ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ 20 ਵੋਟਾਂ ਨਹੀਂ ਸੁਸਾਇਟੀ ਦੀਆਂ ਉਸ ਪਾਰਟੀ ਕੋਲੇ, ਆਮ ਆਦਮੀ ਪਾਰਟੀ ਕੋਲੇ। ਸਾਰਾ ਪਰਸੈਂਟ 99% ਲੋਕ ਆ ਜਿਹੜੇ ਉਹ ਇਸ ਚੋਣ ਦੇ ਖਿਲਾਫ ਹੈ। 99% ਲੋਕ ਇਹ ਚੋਣ ਆ ਜਿਹੜੀ ਧੱਕੇਸ਼ਾਹੀ ਵਾਲੀ ਨਹੀਂ ਚਾਹੁੰਦੇ ਸੀ। ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਤੇ ਜਿੰਨੇ ਸੁਸਾਇਟੀਆਂ ਦੇ AR ਸਾਹਿਬ ਕਹਿ ਲਓ ਜਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਸਾਰਿਆਂ ਨੇ ਕਾਨੂੰਨ ਛਿੱਕੇ ਤੇ ਟੰਗ ਕੇ ਇਹ ਕੰਮ ਕੀਤਾ, ਕਿਉਂਕਿ ਇਹੋ ਜਿਹੇ ਲੋਕ ਇੱਕ ਕਲੰਕ ਹੁੰਦੇ ਆ। ਮੈਂ ਸਮਝਦਾ ਕਿ ਇੱਥੋਂ ਦੇ MLA ਨੂੰ ਡੱਕ ਡੁਬੋ ਕੇ ਮਰ ਜਾਣਾ ਚਾਹੀਦਾ ਕਿ ਇੱਕ ਨਿੱਕੀ ਜਿਹੀ ਚੋਣ ਹੋਵੇ, ਛੋਟੀ ਜਿਹੀ ਚੋਣ ਹੋਵੇ ਤੇ ਆਹ ਲੋਕਾਂ ਨੂੰ ਧੁੱਪੇ ਬਹਿਣਾ ਪਵੇ, ਸੁਸਾਇਟੀ ਦੇ ਬਾਹਰ 'ਚ ਬਹਿਣਾ ਪਵੇ। ਇਹਨਾਂ ਨੂੰ ਅਸੀਂ ਕਿਹਾ, ਮੈਂ ਪ੍ਰਸ਼ਾਸਨ ਨੂੰ ਆ ਕੇ ਕਿਹਾ 33 ਬੰਦੇ ਲਿਆਓ, 11 ਬੰਦੇ ਤੁਸੀਂ ਚੋਣ ਕੀਤੀ ਆ, 2 ਤੈਤ ਤੇ ਮਜੀਦ ਵਾਲੇ ਹੁੰਦੇ ਆ, 33 ਬੰਦੇ ਲੈ ਕੇ ਖੜੇ ਕਰ ਦਿਓ, ਸਾਰੇ ਬੰਦੇ ਇਹਨਾਂ ਦੇ ਬਣਾ ਦਿਓ। ਇਹਨਾਂ ਕੋਲੇ 20 ਵੋਟਾਂ ਵੀ ਹੈ ਨਹੀਂ। ਦੋ ਪਿੰਡਾਂ ਦੀ ਸੁਸਾਇਟੀ ਹੈ, ਗਿੱਲ ਪਿੰਡ ਤੇ ਜੈ ਸਿੰਘ ਵਾਲਾ ਪਿੰਡ। ਦੋ ਪਿੰਡਾਂ ਦੀ ਸੁਸਾਇਟੀ ਦੇ ਵਿੱਚ ਇੱਕ ਇਹਨਾਂ ਨੇ ਇਹ ਕਰਤਾ ਕਿ ਲੋਕਾਂ ਦੇ ਸਹੂਲਤਾਂ ਵਾਸਤੇ ਸੁਸਾਇਟੀਆਂ ਬਣੀਆਂ ਤੇ ਲੋਕਾਂ ਦੀਆਂ ਸਹੂਲਤਾਂ ਬੰਦ ਕਰਨ ਵਾਸਤੇ ਕੰਮ ਕਰ ਰਹੇ ਆ। ਜਿੰਨੇ ਲੋਕ ਹੈ ਇਹ ਕਹਿ ਰਹੇ ਕਿ ਇਸ ਸੁਸਾਇਟੀ ਨਾਲ ਕੋਈ ਲੈਣ ਦੇਣ ਨਹੀਂ ਰੱਖਣਾ, ਇਹ ਸੁਸਾਇਟੀ ਨੂੰ ਜਿੰਦਾ ਲੱਗ ਗਿਆ ਤਾਂ ਜ਼ਿੰਮੇਵਾਰ ਕੌਣ ਹੈ? ਇੱਥੋਂ ਦਾ MLA, ਪ੍ਰਸ਼ਾਸਨ, ਜਿਹੜੇ ਇੱਥੋਂ ਦੇ ਲੋਕ ਧੱਕੇਸ਼ਾਹੀ 'ਤੇ ਉਤਰੇ ਆ ਉਹ ਲੋਕ ਨੇ। ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਜੇ ਵੋਟਾਂ ਹੋਣ ਧੱਕੇ ਕਰਨ ਦੀ ਲੋੜ ਨਹੀਂ ਪੈਂਦੀ। ਅੱਗੇ 66,000 ਵੋਟ ਤੇ MLA ਇੱਥੋਂ ਜਿੱਤਿਆ ਸੀ ਤੇ 25,000 ਵੋਟ ਰਹਿ ਗਈ। ਤੇ ਜਿਵੇਂ ਪਹਿਲਾਂ ਸਰਦਾਰ ਦਰਸ਼ਨ ਸਿੰਘ ਦੀ 18,000 ਵੋਟ ਰਹੀ, ਇਹਨਾਂ ਦੀ 18 ਵੀ ਨਹੀਂ ਰਹਿਣੀ। 10,000 ਵੋਟ ਤੋਂ ਵੱਧ ਵੋਟ ਨਹੀਂ ਪੈਣੀ। ਇਹਨੂੰ ਪਤਾ ਲੱਗੂ ਜੋ ਪਿੰਡਾਂ 'ਚ ਹੁਣ ਆਊਗਾ।
ਮੱਲਾ ਸਾਹਿਬ, ਜਿਵੇਂ ਹੁਣ ਇਹਨਾਂ ਨੇ ਪਤਾ ਲੱਗਿਆ ਵੀ ਆਪਦੇ ਜਿਹੜੇ ਮੈਂਬਰ ਬਣਾ ਕੇ ਉਹਨਾਂ ਨੇ ਚੋਣ ਕਰ ਲਈ ਹੈਗੀ ਹੈ, ਗਾਂਹ ਵਾਲਾ ਕਦਮ ਕੀ ਹੋਊਗਾ?
ਗਾਂਹ ਵਾਲਾ ਕਦਮ ਹੋਊ, ਅਸੀਂ ਪੰਜਾਬ ਸਰਕਾਰ ਦੇ ਰਜਿਸਟਰਾਰ ਨੂੰ ਕਵਾਂਗੇ, ਉੱਥੇ ਅਪੀਲ ਕਰਾਂਗੇ ਕਿ ਭਾਈ ਤੁਸੀਂ ਗਲਤ ਤੁਹਾਡੇ ਪ੍ਰਸ਼ਾਸਨ ਨੇ ਬੰਦੇ ਚੁਣੇ ਆ, ਪਿੰਡ ਦੇ ਵਿੱਚੋਂ ਸਾਈਨ ਕਰਾ ਕੇ ਦੇਵਾਂਗੇ। ਸੁਸਾਇਟੀ ਦੇ 175 ਹਿੱਸੇ ਆ, 175 ਚੋਂ 20 ਵੋਟਾਂ ਵੀ ਇਹਨਾਂ ਕੋਲ ਹੈ ਨਹੀਂ। ਉਹਨਾਂ ਦਾ ਬਹੁਮਤ ਸਾਬਤ ਕਰਕੇ ਰਜਿਸਟਰਾਰ ਦੇ ਅਪੀਲ ਕਰਾਂਗੇ। ਜੇ ਸਰਕਾਰ ਉੱਥੇ ਵੀ ਦਬਾਅ ਪਾਊ, ਫਿਰ ਪਿੰਡਾਂ ਦੀ ਰਾਏ ਦੇ ਨਾਲ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਮਾਨਯੋਗ ਹਾਈ ਕੋਰਟ ਤੇ ਕਿਸੇ ਦਾ ਦਬਾਅ ਨਹੀਂ ਹੁੰਦਾ। ਉਹਨਾਂ ਨੇ ਦੁੱਧ ਦੇ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ। ਜਾਂ ਜੋ ਪਿੰਡ ਵਾਲਿਆਂ ਦਾ ਪ੍ਰੋਗਰਾਮ ਲਿਖਿਆ ਹੋਊਗਾ ਅਸੀਂ ਉਹ ਤੇ ਪੂਰਾ ਪਹਿਰਾ ਦੇਵਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਹੀ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਹੈ। ਸਾਨੂੰ ਕੋਈ ਧੁੱਪ ਛਾਂ ਦਾ ਨਹੀਂ, ਬਿਲਕੁਲ ਜਿੱਥੇ ਕਹਿਣਗੇ, ਛਾਵੇਂ ਕਹਿਣਗੇ, ਧੁੱਪੇ ਕਹਿਣਗੇ, ਜੋ ਕਹਿਣਗੇ ਕਦਮ ਦੇ ਨਾਲ ਕਦਮ ਚਲਾ ਕੇ ਚੱਲਾਂਗੇ। ਤੇ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਵੀ ਇਹ ਧੱਕੇਸ਼ਾਹੀ ਬੰਦ ਕਰੋ, ਇਹੋ ਜਿਹੇ ਕੰਮ ਨਾ ਕਰੋ। ਸਿਰਫ 2 ਸਾਲ ਰਹਿ ਗਏ ਸਰਕਾਰ ਦੇ, 2 ਸਾਲਾਂ ਤੋਂ ਬਾਅਦ ਅੱਗੇ ਲੰਗਿਆਂ ਨੇ ਬੈਠੇ ਸਰਦਾਰ ਗੁਰਤੇਜ ਸਿੰਘ ਲੰਗਿਆਣਾ ਸਾਹਿਬ, ਇਹਨਾਂ ਦੇ ਪਿੰਡ ਪਰਚਾ ਹੋਇਆ, ਸਰਪੰਚ ਤੇ ਵੀ ਹੋਇਆ, ਬੀਡੀਓ ਤੇ ਵੀ ਹੋਇਆ। ਅੱਜ ਉਹ ਲੋਕ ਅੱਡੀਆਂ ਜੋੜਦੇ ਫਿਰਦੇ ਨੇ ਬੀਡੀਓ ਵਰਗੇ। ਫਿਰ ਇਹੋ ਜਿਹੇ ਕੰਮ ਹੁੰਦੇ, ਫਿਰ ਪਰਚੇ ਦਰਜ ਵੀ ਹੁੰਦੇ, ਬੜਾ ਕੁਝ ਹੁੰਦਾ। ਕਿਉਂਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਪ੍ਰਸ਼ਾਸਨ ਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਪ੍ਰਸ਼ਾਸਨ ਸਾਰਿਆਂ ਦਾ ਸਾਂਝਾ ਹੁੰਦਾ। ਜਿਹੜੀ ਸਰਕਾਰ ਬਣਦੀ ਹੈ ਸਾਰਿਆਂ ਦੀ ਸਾਂਝੀ ਹੁੰਦੀ ਆ। ਕਿਉਂਕਿ ਜਿਹੜੇ ਇਹੋ ਜਿਹੇ ਲੋਕ ਮੈਂਬਰ ਬਣ ਗਏ, ਪ੍ਰਧਾਨ ਬਣ ਗਏ, ਜੇ ਲੋਕਾਂ ਨੇ ਮਾਨਤਾ ਹੀ ਨਹੀਂ ਦਿੱਤੀ, ਆ ਜਿਹੜੇ ਬੈਠੇ ਨੇ ਲੋਕ ਇੰਨੇ 99% ਲੋਕਾਂ ਨੇ ਮਾਨਤਾ ਨਹੀਂ ਕੀਤੀ, ਕਾਹਦੇ ਉਹ ਮੈਂਬਰ ਆ, ਕਾਹਦੇ ਉਹ ਪ੍ਰਧਾਨ? ਜੇ ਸਰਪੰਚ ਵੀ ਕੱਲ੍ਹ ਨੂੰ ਬਣਦੇ ਆ, ਬਿਨਾਂ ਵੋਟਾਂ ਤੋਂ ਬਣਦੇ ਆ, ਕਾਹਦੇ ਉਹ ਸਰਪੰਚ ਆ, ਕਾਹਦੇ ਮੈਂਬਰ ਆ? ਇਸ ਕਰਕੇ ਲੋਕ ਉਹੀ ਉਹਨਾਂ ਨੂੰ ਇੱਜ਼ਤ ਮਿਲਦੀ ਜਿਹੜੇ ਲੋਕ ਚੁਣ ਕੇ ਭੇਜਦੇ ਆ।
ਬਿਲਕੁਲ, ਜਿਹਨਾਂ ਨੂੰ ਲੋਕ ਚੁਣ ਕੇ ਭੇਜਣਗੇ ਉਹੀ ਮਤਲਬ ਅੱਗੇ ਜਾ। ਸੁਖਜੀਤ ਸਿੰਘ ਜੀ, ਜਿਵੇਂ ਮਾਲੋ ਸਾਹਿਬ ਦੱਸਿਆ ਹੈਗਾ ਵੀ ਉਹ ਚੋਣ ਕਰਕੇ ਚਲੇ ਗਏ ਹੈਗੇ ਆ, ਹੁਣ ਤੁਸੀਂ ਸੁਸਾਇਟੀ ਦੇ ਬਾਹਰ ਮੂਹਰੇ ਬੈਠੇ ਹੈਗੇ ਆ, ਕਿੰਨਾ ਟਾਈਮ ਚੱਲੂਗਾ ਇਹ ਕੰਮ?
ਨਹੀਂ ਜਾਣਾ ਜੀ ਤੰਦੀ ਸਾਨੂੰ ਜਵਾਬ ਨਹੀਂ ਦਵਾਉਂਦੇ। ਅਸੀਂ ਆ ਪ੍ਰਸ਼ਾਸਨ ਦਾ ਸਾਡੇ ਨਾਲ ਕੋਈ ਆ ਕੇ ਗੱਲ ਨਹੀਂ ਕਰਦੇ ਸਾਡੇ।
ਹਾਂਜੀ, ਅਸੀਂ ਹੁਣ ਅਗਲੀ ਕਾਰਵਾਈ ਕਰਾਂਗੇ। ਮਾਹਲਾ ਸਾਹਿਬ ਆਏ ਵੇ ਆ, ਇਹਨਾਂ ਦਾ ਧੰਨਵਾਦ ਇੱਥੇ ਜਿਹੜਾ ਸਾਡੇ ਪਿੰਡ ਦੀ ਹਮਾਇਤ ਵਿੱਚ ਆਏ ਆ। ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਤੇ ਹੁਣ ਅਸੀਂ ਅਗਲੀ ਕਾਰਵਾਈ ਕਰਾਂਗੇ ਜਿੰਨੀ ਹੋਈ। ਪਹਿਲੀ ਗੱਲ ਤਾਂ ਜੀ ਉਹਨਾਂ ਦੇ ਮੇਰੇ ਹਿਸਾਬ ਨਾਲ 11 ਮੈਂਬਰ ਹੀ ਨਹੀਂ ਬਣੇ, ਉਹਦੇ ਵਿੱਚੋਂ ਕੁਝ ਬੰਦੇ ਸਾਡੇ ਸੀਗੇ, ਉਹਨਾਂ ਨੇ ਧੱਕੇ ਨਾਲ ਬਣਾ ਲਏ ਸੀ। ਉਹ ਆਪਦੀ ਜ਼ਮੀਰ ਵਿਖਾਉਂਦੇ ਹੋਏ ਕਾਗਜ਼ ਵਾਪਸ ਕਰਕੇ ਉਹ ਵਾਪਸ ਬਾਹਰ ਆ ਗਏ ਆ। ਉਹਨਾਂ ਕੋਲੇ ਬੰਦੇ ਹੁਣ ਜਾਣੀ ਕਿ 11 ਨਹੀਂ ਬਣੇ ਪੂਰੇ।
ਅੱਛਾ।
ਬੰਦੇ ਨਹੀਂ ਬਣੇਗੇ, ਪਰ ਅਸੀਂ ਹੁਣ ਗਾਂਹ ਅਸੀਂ ਕਾਰਵਾਈ ਪੂਰੀ ਕਰਾਂਗੇ, ਗਾਂਹ ਜਾਵਾਂਗੇ ਜਿੱਥੋਂ ਤੱਕ ਸਾਡੀ ਵਾਹ ਲੱਗੀ। ਤੇ ਪਰ ਸਰਕਾਰ ਸਾਡੇ ਪਿੰਡ ਦੇ ਵਿੱਚ ਅੱਗੇ ਵੀ ਵੋਟਾਂ ਪੈਂਦੀਆਂ ਜੀ, ਮੈਂ ਨਾ ਮੁਲਾਜ਼ਮ ਵੀ ਨਹੀਂ ਕੋਈ ਆਉਂਦਾ, ਆਪੇ ਉਹੀ ਸਾਰਾ ਕੁਝ ਹੋ ਜਾਂਦਾ। ਪਿੰਡ ਦਿਆਂ ਨੂੰ ਕਈਆਂ ਨੂੰ ਤਾਂ ਪਤਾ ਹੀ ਨਹੀਂ ਵੀ ਪਿੰਡ ਵੋਟਾਂ ਪੈਂਦੀਆਂ। ਆਹ ਐਤਕੀ ਤਾਂ ਬਦਲਾਅ ਤੁਸੀਂ ਵੇਖ ਲਿਆ ਜੀ, ਪਿੰਡ ਸਾਡਾ ਛਾਉਣੀ ਵਿੱਚ ਬਦਲ ਗਿਆ। ਆ ਗੱਡੀਆਂ ਵੇਖੋ ਸਾਰੀਆਂ ਮੁਲਾਜ਼ਮਾਂ ਦੀਆਂ ਖੜੀਆਂ, ਘੱਟੋ ਘੱਟ 150 ਮੁਲਾਜ਼ਮ ਸੀਗਾ, ਵੋਟਾਂ ਉਹਨਾਂ ਦੀਆਂ 20 ਵੀ ਨਹੀਂ ਗਾ। ਮੈਂ ਤਾਂ ਹੈਰਾਨ ਤੇ ਗੱਲ ਆ ਵੀ MLA ਤੇ ਮੈਨੂੰ ਤਾਂ ਆਉਂਦਾ ਵੀ ਉਹ ਕਿਹੜੇ ਹੌਸਲੇ ਇਹਨਾਂ ਦੀ ਸਪੋਰਟ ਕਰ ਰਿਹਾ।
ਸੁਸਾਇਟੀ 'ਚ ਕਿੰਨੇ ਖਾਤੇ ਆ? ਸੁਸਾਇਟੀ 'ਚ ਕਿੰਨੇ ਖਾਤੇ ਆ?
175 ਖਾਤੇ ਆ ਜੀ, ਉਹਦੇ ਵਿੱਚੋਂ 20 ਵੋਟਾਂ ਵੀ ਨਹੀਂ ਜੀ ਉਹਨਾਂ ਦੀਆਂ। ਮੈਂ ਕਿਹਾ ਸੀ, ਮੈਂ ਕਿਹਾ 20 ਬੰਦਿਆਂ ਦੇ ਇੱਥੇ ਹੱਥ ਖੜੇ ਕਰਾ ਦਿਓ ਤੁਸੀਂ, ਸਾਰਾ ਕੁਝ ਹੀ ਤੁਹਾਡਾ, ਕਸਮੀ ਗੱਲ ਆ। ਮੁੜ ਕੇ 20 ਤੇ ਨਹੀਂ ਮੰਨੇ। ਮੈਂ ਕਿਹਾ ਵੀ ਇੱਕ ਬੰਦਾ ਦੋ ਦੋ ਕਰ ਦਿਓ, ਦੋਵੇਂ ਬਾਹਾਂ ਖੜੀਆਂ ਕਰ ਦਿਓ, ਫੇਰ ਵੀ ਨਹੀਂ ਉਹਨਾਂ ਦੇ ਜੀ ਪੂਰੇ ਹੋਏ। ਦੱਸੋ ਹੁਣ ਕੀ ਕੀਤਾ ਜਾਵੇ?
ਬਿਲਕੁਲ ਸਿੱਧੀ ਸਾਦੀ ਗੱਲ ਉਹਨਾਂ ਨੇ ਕੀਤੀ ਹੈਗੀ ਹੈ।
ਹਾਂਜੀ, ਪਿੰਡੋਂ ਜਾਣੀ ਕਿ ਵੀ ਬਾਹਰੋਂ ਵੀ ਬੰਦੇ ਸੱਦੇ ਸੀਗੇ ਉਹਨਾਂ ਨੇ, ਜਾਣੀ ਕਿ ਉਹ ਮੌਕੇ ਤੇ ਇੱਥੇ ਨਹੀਂ ਆਏ, ਪਾਸੇ ਆਸੇ ਗੱਡੀਆਂ ਲੈ ਕੇ ਫਿਰਦੇ ਰਹੇ ਆ, ਯਾਨੀ ਦਬਾਅ ਪਾਉਂਦੇ ਸੀ ਪਿੰਡ ਤੇ। ਤੇ ਪਰ ਪਿੰਡ ਸਾਡਾ ਸਾਰਾ ਇੱਕ ਮੁੱਠ ਆ, 99% ਬੰਦੇ ਸਾਡੇ ਨਾਲ ਆ, ਠੀਕ ਆ ਨਾ। ਸਾਡੀ ਕੋਈ ਇੱਕ ਹੋਰ ਗੱਲ ਆ ਜੀ, ਮੇਨ ਗੱਲ ਆ ਜੀ, ਆ ਮੌਕੇ ਤੇ ਧਰਨੇ ਤੇ ਅਕਾਲੀ ਕਾਂਗਰਸੀ ਆਮ ਵਾਲੇ ਆਮ ਪਾਰਟੀ ਦੇ ਵੀ ਇੱਥੇ ਧਰਨੇ ਤੇ ਬੈਠੇ ਆ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋਈ।
ਤੇ ਕੋਈ ਚੈਲੰਜ ਕਰੋਗੇ ਚੋਣ ਨੂੰ ਚੈਲੰਜ ਕਰੋਗੇ? ਉਹ ਕਿਹੜੇ ਬੰਦੇ, ਉਹ ਹੀ ਮਿਲਾ ਦਿਓ।
ਹਾਂਜੀ, ਆ ਜੱਸਾ ਇਹਨਾਂ ਨੇ ਜੀ ਕੱਲੀ ਕੱਲੀ ਟਾਹਣੀ ਦੇ ਬੰਨੇ ਵੋਟਾਂ ਇਹਨਾਂ ਦੀਆਂ ਵੱਧ ਸੀਗੀਆਂ।
ਆਪ ਹੀ ਜੱਸਾ ਪੇਪਰ ਹੀ ਨਹੀਂ ਭਰਨ ਦਿੱਤੇ, ਜੱਸੇ ਦੇ ਪੇਪਰ ਨਹੀਂ ਭਰਨ।
ਨਹੀਂ, ਉਹ ਇਹ ਆ ਇਹਦੇ ਕਾਗਜ਼ ਭਰਨੇ, ਇਹ ਆਮ ਆਦਮੀ ਦਾ
ਹੈਰਾਨੀ ਹੋਈ ਹੈ ਪਿੰਡ ਦੇ ਵਿੱਚ, ਕਹਿੰਦੇ ਨੇ ਵੀ ਇਹ ਕਬਜ਼ਾ ਕਿਵੇਂ ਕੀਤਾ ਗਿਆ ਤੇ ਜਿਹੜੇ ਸੱਤਾਧਾਰੀ ਪਾਰਟੀ ਦੀ ਸਪੋਰਟ ਕਰਨ ਵਾਲੇ ਬੰਦੇ ਉਹ ਵੀ ਇੱਥੇ ਬੈਠੇ, ਤੁਸੀਂ ਵੀ ਰੋਈ ਜਾਂਦੇ, ਥੋੜੀ ਤਾਂ ਸਿਰ ਕਹਿੰਦਾ ਉਹ ਬਣਾ ਕੇ ਲੈ ਗਏ, ਤੁਸੀਂ ਕਾਹਤੋਂ ਲੜ ਰਹੇ ਆ?
ਇਹ ਪਹਿਲਾਂ ਸਪੋਰਟ ਕਰਦੇ ਸੀਗੇ, ਬਾਅਦ ਸਾਨੂੰ ਪੁੱਛਿਆ ਨਹੀਂ, ਅਸੀਂ ਪਿੱਛੇ
ਹਾਂ, ਅੱਛਾ,
ਇਹ ਕਾਲ ਕੀਤਾ।
ਠੇਕਾ ਕੀਤਾ ਸਾਨੂੰ।
ਤੁਸੀਂ ਵੈਸੇ ਆਮ ਆਦਮੀ ਪਾਰਟੀ ਦੇ ਸਪੋਰਟਰ ਸੀ?
ਹਾਂਜੀ, ਬਹੁਤ ਜ਼ਿਆਦਾ ਵੱਧ ਕੇ ਐਤਕੀ ਫਿਰ ਅਸੀਂ ਗੰਡੇ ਵਾਲੀ ਸਾਈਡ ਹੋ ਗਏ, ਇਹਨਾਂ ਦੀਆਂ ਵੋਟਾਂ ਘੱਟ ਗਈਆਂ ਜਿਹੜੀਆਂ ਸਾਡੇ
150 ਵੋਟ ਨਿਕਲੀ ਜੀ ਇਹਨਾਂ ਦੀ।
ਆਹ ਵੇਖ ਲਓ ਹਾਲ ਮੌਜੂਦਾ ਪਾਰਟੀ ਦਾ, ਜਿਹੜੀ ਸਰਕਾਰ ਆ ਸੱਤਾਧਾਰੀ ਪਾਰਟੀ ਦੇ, ਉਹ ਬੰਦੇ ਟੁੱਟ ਕੇ ਹੋਰ ਪਾਸੇ ਜਾ ਰਹੇ ਆ ਵਿਚਾਰੇ, ਬੈਠੇ ਲਫਾਫਾ ਲਈ ਹੱਥ 'ਚ, ਅੱਧਾ ਲਫਾਫਾ ਹੀ ਰਹਿ ਗਿਆ ਹੱਥ 'ਚ।
ਆਹ ਕਾਗਜ਼
ਆਹ ਵੇਖੋ, ਆਪਣਾ ਕਾਕੂ ਨੂੰ ਵੀ ਬੁਲਾ ਵੀ ਉਹ ਦੂਜਾ ਕਹਿੰਦੇ ਆਪਣਾ ਇੱਕ ਜੀ ਹੋਰ ਆ ਜੀ ਆਪਣਾ, ਉਹਨੇ ਜੀ ਬਣਾਤਾ ਸੀਗਾ ਜੀ ਉਹਨੂੰ, ਤੇ ਉਹਨੇ ਜਾਣੀ ਕਿ ਆਪ ਦੀ ਆਪ ਕਾਗਜ਼ ਵਾਪਸ ਲੈ ਲਏ, ਕਹਿੰਦਾ ਮੈਂ ਪਿੰਡ ਦੀ ਹਮਾਇਤ ਦੇ ਵਿੱਚ ਆ, ਮੈਂ ਪਿੰਡ ਵਿੱਚ ਪਾਰਟੀਬਾਜ਼ੀ ਨਹੀਂ ਕਰਨੀ।
ਅੱਛਾ, ਉਹਦੇ ਕਾਗਜ਼ ਪਾਸ ਹੋ ਗਏ ਸੀ, ਉਹਦੇ ਵਾਪਸ ਲੈ ਲਏ।
ਪਾਸ ਹੋ ਗਏ ਜੀ, ਉਹ ਪਿੰਡ ਦੇ ਨਾਲ ਖੜਾ ਜੀ ਆ ਕੇ। ਉਹ ਆਪਣਾ ਕਿੱਥੇ ਆ ਕਾਕੂ?
ਤੁਸੀਂ ਵੀ ਸੀਗੇ। ਦੇਖੋ, ਇੱਕ ਅਜੀਬ ਚੀਜ਼ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਮਤਲਬ ਕਹਿੰਦੇ ਕਾਗਜ਼ ਪਾਸ ਵੀ ਹੋ ਗਏ, ਉਹਨੇ ਵਾਪਸ ਲੈ ਲਏ।
ਵੀਰੇ ਨਾਂ ਕੀ ਤੇਰਾ? ਬਾਈ ਦਾ ਨਾਂ ਕੀ ਹੈ? ਇਹ ਵੀ ਜੀ ਆਮ ਆਦਮੀ ਦਾ ਬੰਦਾ, ਆ ਮੇਰੇ ਗੱਲ ਕਰਾ ਦਿਓ ਬੰਦੇ ਆ ਨਾ ਵੇ।
ਬਾਈ ਜੀ ਉੱਠ ਖੜੋ ਤੁਸੀਂ, ਉੱਠ ਖੜੋ ਪਲੀਜ਼।
ਮੇਰੇ ਨਾਲ ਕਰਾ ਦਿਓ।
ਧੰਨਵਾਦ ਜੀ, ਧੰਨਵਾਦ। ਨਹੀਂ ਸਰ ਧੱਕਾ ਧੁੱਕਾ ਨਾ ਵੱਜ ਕੋਈ ਨਹੀਂ।
ਮੇਰਾ ਚਾਚਾ ਸੀ। ਤੁਸੀਂ ਵੀ ਉੱਥੇ ਅੰਦਰ ਸੀਗੇ?
ਨਹੀਂ, ਮੇਰਾ ਚਾਚਾ ਜੀ।
ਪਾਰਟੀ ਦੇ ਪਰ ਜੋ ਦੇਖਿਆ ਉਹਨਾਂ ਚੋਣਾਂ ਤੋਂ ਬਾਅਦ ਆਏ ਮਜ਼ਾਕ ਨੇ ਕਰੇ, ਪਰ ਕੁਛ ਨਹੀਂ ਨਿਕਲਿਆ। ਜੇ ਸਾਨੂੰ ਹੁਣ ਅਸੀਂ ਪਿੰਡ ਦੇ ਨਾਲ ਆ, ਕੋਈ ਧੱਕਾ ਅਸੀਂ ਪਿੰਡ ਦੇ ਨਾਲ ਰਵਾਂਗੇ, ਧੱਕਾ ਨਹੀਂ ਸਹਿ ਸਕਦੇ।
ਸਰਕਾਰ ਆ, ਉਹਦੇ 2 ਸਾਲ ਪਏ ਉਹਨਾਂ ਦੇ।
ਕੋਈ ਚੱਕਰ ਨਹੀਂ, ਮੈਂ ਤਾਂ ਲੰਘੀ ਜਾਣੇ ਆ, ਆ ਜਾਣੇ ਜੋ ਮਰਜ਼ੀ ਆ ਜਾਣ,
ਉਦੋਂ ਵੀ ਸਰਕਾਰ ਆਈ ਸੀ ਜੀ ਜਦੋਂ ਅਸੀਂ ਸਾਥ ਨਹੀਂ ਦਿੱਤਾ।
ਸਰਕਾਰਾਂ ਤਾਂ ਆਈ ਜਾਣੀਆਂ ਜਾਈ ਜਾਣੀਆਂ।
ਜਾਈ ਜਾਣੇ, ਪਰ ਲੋਕਾਂ ਤੇ ਸੱਚਾਈ ਨਾਲ ਰਹਿਣਗੇ।
ਦੀ ਘਟਨਾ ਵਾਪਰੀ ਹੈਗੀ ਹੈ। ਇਹਦੇ ਤੋਂ ਹੀ ਇੱਕ ਚੀਜ਼ ਆਪਾਂ ਨੂੰ ਪਤਾ ਲੱਗਦੀ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਕਿੰਨਾ ਡਿੱਗ ਪਿਆ। ਜਿਵੇਂ ਨੌਜਵਾਨ ਵੀਰਾਂ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਲਿਆਉਣ ਕਿੰਨੀ ਜਦੋਜਹਿਦ ਕੀਤੀ, ਆਪ ਦੀ ਆਪ ਕਾਫਲੇ ਬੰਨ੍ਹ ਕੇ ਗਏ, ਆਪਦੇ ਜੇਬ ਦੇ ਵਿੱਚੋਂ ਝੰਡੇ ਲਾਏ ਸੀ, ਤਾਂ ਉਹਨਾਂ ਵਿੱਚੋਂ ਇਹ ਨੌਜਵਾਨ ਨੇ ਜੋ ਅੱਜ ਇੱਥੇ ਇਸ ਧਰਨੇ ਦੇ ਵਿੱਚ ਬੈਠੇ ਨੇ। ਇਹਨਾਂ ਨੇ ਸਿਰਫ ਪਿੰਡ ਦੀ ਖਾਤਰ ਇਹਨਾਂ ਨੂੰ ਇਹਨਾਂ ਦੇ ਕਾਗਜ਼ ਭਰੇ ਵੀ ਗਏ, ਕੱਲ੍ਹ ਇਹਨਾਂ ਤੋਂ ਕਾਗਜ਼ ਲਏ ਗਏ ਸਾਰੇ, ਜਿੰਨੇ ਵੀ ਜੋ ਪ੍ਰੈਪਰੇਸ਼ਨ ਕਾਗਜ਼ਾਂ ਦੀ ਹੋ ਰਹੀ ਸੀ, MLA ਸਾਹਿਬ ਦੇ ਪੀਏ ਜੋ ਹੈਗੇ ਉਹ ਕਰ ਰਹੇ ਸੀ, ਪਰ ਇਹ ਪਿੰਡ ਦੀ ਖਾਤਰ ਕਹਿ ਕੇ ਆਏ ਨੇ ਕਿ ਅਸੀਂ ਜੇ ਚੋਣ ਸਹੀ ਹੋਊਗੀ ਤਾਂ ਅਸੀਂ ਕਾਗਜ਼ ਦਾਖਲ ਕਰਾਂਗੇ, ਨਹੀਂ ਅਸੀਂ ਕਾਗਜ਼ ਦਾਖਲ ਨਹੀਂ ਕਰਾਂਗੇ।
ਹੁਣ ਸਾਨੂੰ ਜੀ ਕਹਿੰਦੇ ਵੀ ਆ ਜੀ, ਹੁਣ ਸਾਨੂੰ ਕਹਿੰਦੇ ਸੀਗੇ ਵੀ ਤੁਸੀਂ ਆਪਦੇ 2 ਬੰਦੇ ਦੇ ਦਿਓ।
ਇਸ ਤੋਂ ਵੱਡੀ ਗੱਲ ਕੀ?
ਹੁਣ 2 ਬੰਦੇ ਦੇਣ ਦਾ ਜੀ ਕੀ ਫਾਇਦਾ? ਹੁਣ ਬੰਦੇ ਉਹਨਾਂ ਦੇ ਪੂਰੇ ਨਹੀਂ, 2 ਬੰਦੇ ਅਸੀਂ ਆਖਿਆ ਵੀ 2 ਬੰਦੇ ਨਹੀਂ, ਅਸੀਂ ਤਾਂ ਚੋਣ ਕਰਾਓ, ਸਾਡੇ 2 ਬਣਾ ਵੰਡ, ਸਾਨੂੰ ਸਹਿਮਤ ਆ ਅਸੀਂ।
ਹਾਂਜੀ, ਜੋ ਆਉਣ ਵਾਲਾ ਸਮਾਂ ਤੁਹਾਨੂੰ ਦੇਖੀ ਜਾਣਾ ਜੀ। ਜਿਵੇਂ ਪਹਿਲਾਂ ਮਾਹਲਾ ਸਾਹਿਬ ਦੱਸ ਕੇ ਹਟੇ ਨੇ ਕਿ 66,000 ਵੋਟ ਪਈ ਸੀ 2022 ਦੇ ਵਿੱਚ, ਤੇ 2024 ਆਉਂਦੇ ਆਉਂਦੇ 25,000 ਰਹਿ ਗਈ, ਤੇ 2027 ਹਜੇ 2.5 ਸਾਲ ਦੂਰ ਆ। ਮੇਰੇ ਹਿਸਾਬ ਨਾਲ 10,000 ਤੋਂ ਹੇਠਾਂ ਵੋਟ ਰਹਿ ਜਾਣੀ ਇਹਨਾਂ ਦੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਲੋਕਾਂ ਨੇ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਅੱਜ ਤਾਂ ਇਹ ਧੱਕੇ ਕਰਕੇ, ਧੱਕੇਸ਼ਾਹੀਆਂ ਕਰਕੇ ਆਪਦੇ ਇੱਕ ਨਿੱਕੀ ਤੋਂ ਨਿੱਕੀ ਚੋਣ।
ਵੀ ਚੋਣ ਦੇ ਲਈ ਇਹਨਾਂ ਨੂੰ ਧੱਕੇਸ਼ਾਹੀਆਂ ਕਰਨੀਆਂ ਪੈ ਰਹੀਆਂ, ਤਾਂ ਕਰ ਵੀ ਲੈਣਗੇ, ਆਪਦੇ ਮੈਂਬਰ ਬਣਾ ਵੀ ਲੈਣਗੇ, ਪਰ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਕੀ ਮੂੰਹ ਦਿਖਾਉਣਗੇ? ਅੱਜ ਰਾਤ ਨੂੰ ਮੈਂ ਸਰਦਾਰ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਨਾਂ ਦੇ ਜੋ ਵੀ ਕਰਤਾ ਧਰਤਾ ਨੇ, ਜੋ ਚੋਣਾਂ ਕਰਾ ਰਹੇ ਨੇ ਸੁਸਾਇਟੀ ਦੀਆਂ, ਇੱਕ ਅਲੱਗ ਉਹਨਾਂ ਨੇ ਬਣਾਇਆ ਹੋਇਆ, ਆਪਦੇ ਇੱਕ ਕਟਹਿਰੀਆ ਬਣਾਇਆ ਹੋਇਆ ਵੀ ਚੋਣਾਂ ਸੁਸਾਇਟੀ ਦੀਆਂ ਚੋਣਾਂ ਇਹ ਕਰਾਊਗਾ, ਸਰਪੰਚ ਦੀ ਕਟਹਿਰੀ ਇਹ ਦੇਖੂਗਾ, ਜਾਂ ਜੋ ਥਾਣੇ ਕਚਹਿਰੀਆਂ ਉਹ ਇਹ ਬੰਦਾ ਦੇਖੂਗਾ। ਉਹ ਅੱਜ ਰਾਤ ਨੂੰ ਕਿਵੇਂ ਸੌਣਗੇ? ਅੱਜ ਤੁਸੀਂ ਦੇਖ ਰਹੇ ਹੋ ਕਿੰਨੇ ਬਜ਼ੁਰਗ ਆ, ਇੰਨੀ ਧੁੱਪ ਦੇ ਵਿੱਚ ਬੈਠੇ ਨੇ, ਨੌਜਵਾਨ ਇੱਥੇ ਬੈਠੇ ਨੇ, ਇੰਨੇ ਲੋਕਾਂ ਦੇ ਦਿਲ ਸਾੜ ਕੇ ਰਾਤ ਨੂੰ ਕਿਹੜੇ ਮੂੰਹ ਨਾਲ ਸੌਣਗੇ, ਕਿਹੜੇ ਮੂੰਹ ਨਾਲ ਗੁਰੂ ਸਾਹਮਣੇ ਜਾ ਕੇ ਅਰਦਾਸ ਕਰਨਗੇ ਕਿ ਅਸੀਂ ਕੋਈ ਚੰਗਾ ਕੰਮ ਕਰਕੇ ਆਏ ਹਾਂ? ਇਹ ਸਭ ਕੁਝ ਇੱਥੇ ਹੀ ਆਉਣਾ, ਸਾਹਮਣੇ ਹੀ ਆਉਣਾ ਸਭ ਕੁਝ। 2027 ਦੇ ਵਿੱਚ ਇਹਨਾਂ ਨੂੰ ਬੂਥ ਤੇ ਬੈਠਣ ਲਈ ਬੰਦੇ ਨਹੀਂ ਲੱਭਣੇ, ਇਹਨਾਂ ਦੇ ਹਾਲਾਤ ਹੋ ਜਾਣੇ ਨੇ ਬਾਈ ਉਮਰ ਦੇ, ਕਿਉਂਕਿ ਗੁਰੂ ਮਹਾਰਾਜ ਸਭ ਕੁਝ ਦੇਖਦਾ। ਗੁਰੂ ਮਹਾਰਾਜ ਦੀ ਜਿਹੜੀ ਚੱਕੀ ਆ ਉਹ ਹੌਲੀ ਹੌਲੀ ਪੀਸਦੀ ਆ, ਪਰ ਪੀਸਦੀ ਬਹੁਤ ਬਰੀਕ ਆ। ਇਹਨਾਂ ਨੂੰ ਬਰੀਕ ਪੀਸ ਕੇ ਛੱਡਣਗੇ, ਸਾਨੂੰ ਪੂਰਾ ਯਕੀਨ ਆ ਗੁਰੂ ਮਹਾਰਾਜ।
ਜੀ। ਤਾਂ ਕਦੇ ਕਦੇ ਪਿੰਡਾਂ ਸੈਟਿੰਗਾਂ 'ਚ ਲੋਕ ਮੁਲਾਜ਼ਮ ਜਾਂਦੇ ਹੁੰਦੇ ਸੀਗੇ ਇਲੈਕਸ਼ਨ ਤਾਂ ਇਹਨਾਂ ਨੇ ਨਵੀਂ ਬਿਪਤ ਪਾਤੀ ਹੈ। ਮੈਂ ਤਾਂ ਸਮਝਦਾ ਕਿ ਲੋਕਾਂ ਦਾ ਸਾਥ ਚਾਹੀਦਾ। ਅੱਜ ਐਮਐਲਏ ਸਾਹਿਬ ਦੇ ਕਿੰਨੇ ਨੰਬਰ ਬਣਨੇ ਸੀ ਤੇ ਪਿੰਡ 'ਚ ਸਰਬਸੰਮਤੀ ਕਰਾਈ ਹੁੰਦੀ, ਸਾਰੇ ਪਿੰਡ ਨੇ ਐਮਐਲਏ ਸਾਹਿਬ ਦੇ ਨਾਲ ਹੋਣਾ ਸੀ। ਪਰ ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਕਿਹੜੇ ਮਤਲਬ ਕੌਣ ਇਹਨਾਂ ਨੂੰ ਰਾਇ ਦਿੰਦਾ ਵੀ ਸਾਰੇ ਪਿੰਡ ਤੋਂ ਪਾਸੇ ਹੀ ਕੋਈ ਦੋ ਚਾਰ ਬੰਦੇ ਲਓ ਤੇ ਉਹਨਾਂ ਨੂੰ ਬਣਾ ਦਿਓ, ਤੇ ਪਿੰਡ ਦੇ ਜਿਹੜੇ ਬੰਦੇ ਸੀਗੇ ਨਾਲ ਜੁੜੇ ਹੋਏ ਉਹਨਾਂ ਨੂੰ ਪਾਸੇ ਕਰਤਾ, ਤੁਹਾਡੇ ਸਾਹਮਣੇ ਆ। ਤੇ ਮੈਂ ਤਾਂ ਇਸ ਧੱਕੇਸ਼ਾਹੀ ਦੀ ਅਸੀਂ ਆਪਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਖਤ ਨਿੰਦਾ ਕਰਦੇ ਹਾਂ, ਤੇ ਬਾਕੀ ਪਿੰਡ ਵਾਲੇ ਜੋ ਵੀ ਗਾਂਹ ਫੈਸਲਾ ਲੈਣਗੇ।
ਨਹੀਂ, ਅਸੀਂ ਆਪ ਦੇ ਸੀਗੇ ਫੁੱਲ ਸਪੋਰਟ ਪਹਿਲੇ ਨੰਬਰ ਤੇ, ਸਭ ਤੋਂ ਵੱਧ ਵੋਟ ਕੱਢੀ ਤਿੰਨ ਵਾਰੀ ਪਿੰਡ 'ਚ। ਪਰ ਹੋਇਆ ਕਿ ਜਦੋਂ ਪਿੰਡ ਦੇ ਗਲਤ ਬੰਦੇ ਮੂਹਰੇ ਲੱਗ ਗਏ, ਉਹ ਕੰਮ ਗਲਤ ਕਰਦੇ ਸੀ, ਅਸੀਂ ਉਹਨਾਂ ਦਾ ਖਹਿੜਾ ਛੱਡ। ਅੱਜ ਜਿਹੜਾ ਹੋਇਆ, ਅੱਜ ਸਾਡੇ ਝਾੜੂ ਵਾਲੇ ਬੰਦੇ ਵੀ ਸੀ ਜਿਨ੍ਹਾਂ ਨੇ ਕਾਗਜ਼ ਭਰਨੇ ਸੀ, ਇਹਨਾਂ ਨੇ ਅੰਦਰ ਹੀ ਨਹੀਂ ਵੜਨ ਦਿੱਤੇ। ਸਿਰਫ ਆਪਦੇ ਐਮਐਲਏ ਦੇ ਖਾਸ ਬੰਦਿਆਂ ਨੂੰ ਅੰਦਰ ਵਾੜਿਆ ਤੇ ਬਣਾ ਤੇ ਅਸੀਂ ਵੋਟਾਂ ਪਾਉਣ ਨੂੰ ਬਾਹਰ ਖੜੇ ਰਹਿ ਗਏ ਹਾਂ ਵੀ ਇਹ ਚੋਣ ਆ ਜਿਹੜੀ ਇਹ ਰੱਦ ਹੀ ਹੋਊ।